ਪੰਜਾਬ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਹੁਣ ਵੱਡੀ ਕਾਰਵਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਗ੍ਰਾਮੀਣ SSP ਮਨਿੰਦਰ ਸਿੰਘ ਨੂੰ suspend ਕਰ ਦਿੱਤਾ ਹੈ। ਸਰਕਾਰ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਵੱਧ ਰਹੀ ਗੈਂਗਸਟਰ ਐਕਟੀਵਿਟੀਜ਼ ਦੇ ਖਿਲਾਫ ਪੁਲਿਸ ਨੇ ਸਹੀ ਤਰੀਕੇ ਨਾਲ ਐਕਸ਼ਨ ਨਹੀਂ ਲਿਆ, ਇਸ ਲਈ ਇਹ ਕਦਮ ਚੱਕਿਆ ਗਿਆ ਹੈ। ਸੀਐਮ ਮਾਨ ਨੇ ਸਾਫ਼ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਜਾਂ ਢਿਲਾਈ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਦਾ ਮੈਸੇਜ ਹੈ ਨੋ ਟੋਲਰੈਂਸ ਫॉर ਕ੍ਰਾਈਮ। ਜਾਣਕਾਰੀ ਦੇ ਮੁਤਾਬਕ ਮਨਿੰਦਰ ਸਿੰਘ ਦੇ ਇਲਾਕੇ ਵਿੱਚ ਕਈ ਗੈਂਗਸਟਰਾਂ ਦੀ ਐਕਟੀਵਿਟੀਜ਼ ਵੱਧ ਰਹੀ ਸਨ, ਪਰ ਕਾਰਵਾਈ ਧੀਮੀ ਸੀ। ਇਸੇ ਵਜ੍ਹਾ ਨਾਲ ਉਹਨਾਂ ਨੂੰ ਤਤਕਾਲ ਪ੍ਰਭਾਵ ਨਾਲ suspend ਕੀਤਾ ਗਿਆ। ਆਪ ਸਰਕਾਰ ਹੁਣ ਇਹ ਦਿਖਾਣਾ ਚਾਹੁੰਦੀ ਹੈ ਕਿ ਕਾਨੂੰਨ ਵਿਵਸਥਾ ਵਿੱਚ ਕੋਈ ਸਮਝੌਤਾ ਨਹੀਂ ਹੋਵੇਗਾ ਅਤੇ ਅਪਰਾਧੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹੁਣ ਸਾਰਿਆਂ ਦੀ ਨਜ਼ਰ ਇਸ ਤੇ ਹੈ ਕਿ ਪੰਜਾਬ ਪੁਲਿਸ ਅਤੇ ਪ੍ਰਸ਼ਾਸਨ ਕਿਵੇਂ ਗੈਂਗਸਟਰ ਐਕਟੀਵਿਟੀਜ਼ ਨੂੰ ਰੋਕਣ ਲਈ ਅੱਗੇ ਕਦਮ ਚੁੱਕਦੇ ਹਨ। ਜੁੜੇ ਰਹੋ ਸਾਡੇ ਨਾਲ ਹੋਰ ਜਾਣਕਾਰੀ ਲਈ। ਪੰਜਾਬ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਹੁਣ ਵੱਡੀ ਕਾਰਵਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਗ੍ਰਾਮੀਣ SSP ਮਨਿੰਦਰ ਸਿੰਘ ਨੂੰ suspend ਕਰ ਦਿੱਤਾ ਹੈ। ਸਰਕਾਰ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਵੱਧ ਰਹੀ ਗੈਂਗਸਟਰ ਐਕਟੀਵਿਟੀਜ਼ ਦੇ ਖਿਲਾਫ ਪੁਲਿਸ ਨੇ ਸਹੀ ਤਰੀਕੇ ਨਾਲ ਐਕਸ਼ਨ ਨਹੀਂ ਲਿਆ, ਇਸ ਲਈ ਇਹ ਕਦਮ ਚੱਕਿਆ ਗਿਆ ਹੈ। ਸੀਐਮ ਮਾਨ ਨੇ ਸਾਫ਼ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਜਾਂ ਢਿਲਾਈ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਦਾ ਮੈਸੇਜ ਹੈ ਨੋ ਟੋਲਰੈਂਸ ਫॉर ਕ੍ਰਾਈਮ। ਜਾਣਕਾਰੀ ਦੇ ਮੁਤਾਬਕ ਮਨਿੰਦਰ ਸਿੰਘ ਦੇ ਇਲਾਕੇ ਵਿੱਚ ਕਈ ਗੈਂਗਸਟਰਾਂ ਦੀ ਐਕਟੀਵਿਟੀਜ਼ ਵੱਧ ਰਹੀ ਸਨ, ਪਰ ਕਾਰਵਾਈ ਧੀਮੀ ਸੀ। ਇਸੇ ਵਜ੍ਹਾ ਨਾਲ ਉਹਨਾਂ ਨੂੰ ਤਤਕਾਲ ਪ੍ਰਭਾਵ ਨਾਲ suspend ਕੀਤਾ ਗਿਆ। ਆਪ ਸਰਕਾਰ ਹੁਣ ਇਹ ਦਿਖਾਣਾ ਚਾਹੁੰਦੀ ਹੈ ਕਿ ਕਾਨੂੰਨ ਵਿਵਸਥਾ ਵਿੱਚ ਕੋਈ ਸਮਝੌਤਾ ਨਹੀਂ ਹੋਵੇਗਾ ਅਤੇ ਅਪਰਾਧੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹੁਣ ਸਾਰਿਆਂ ਦੀ ਨਜ਼ਰ ਇਸ ਤੇ ਹੈ ਕਿ ਪੰਜਾਬ ਪੁਲਿਸ ਅਤੇ ਪ੍ਰਸ਼ਾਸਨ ਕਿਵੇਂ ਗੈਂਗਸਟਰ ਐਕਟੀਵਿਟੀਜ਼ ਨੂੰ ਰੋਕਣ ਲਈ ਅੱਗੇ ਕਦਮ ਚੁੱਕਦੇ ਹਨ। ਜੁੜੇ ਰਹੋ ਸਾਡੇ ਨਾਲ ਹੋਰ ਜਾਣਕਾਰੀ ਲਈ। ਪੰਜਾਬ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਹੁਣ ਵੱਡੀ ਕਾਰਵਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਗ੍ਰਾਮੀਣ SSP ਮਨਿੰਦਰ ਸਿੰਘ ਨੂੰ suspend ਕਰ ਦਿੱਤਾ ਹੈ। ਸਰਕਾਰ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਵੱਧ ਰਹੀ ਗੈਂਗਸਟਰ ਐਕਟੀਵਿਟੀਜ਼ ਦੇ ਖਿਲਾਫ ਪੁਲਿਸ ਨੇ ਸਹੀ ਤਰੀਕੇ ਨਾਲ ਐਕਸ਼ਨ ਨਹੀਂ ਲਿਆ, ਇਸ ਲਈ ਇਹ ਕਦਮ ਚੱਕਿਆ ਗਿਆ ਹੈ। ਸੀਐਮ ਮਾਨ ਨੇ ਸਾਫ਼ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਜਾਂ ਢਿਲਾਈ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਦਾ ਮੈਸੇਜ ਹੈ ਨੋ ਟੋਲਰੈਂਸ ਫॉर ਕ੍ਰਾਈਮ। ਜਾਣਕਾਰੀ ਦੇ ਮੁਤਾਬਕ ਮਨਿੰਦਰ ਸਿੰਘ ਦੇ ਇਲਾਕੇ ਵਿੱਚ ਕਈ ਗੈਂਗਸਟਰਾਂ ਦੀ ਐਕਟੀਵਿਟੀਜ਼ ਵੱਧ ਰਹੀ ਸਨ, ਪਰ ਕਾਰਵਾਈ ਧੀਮੀ ਸੀ। ਇਸੇ ਵਜ੍ਹਾ ਨਾਲ ਉਹਨਾਂ ਨੂੰ ਤਤਕਾਲ ਪ੍ਰਭਾਵ ਨਾਲ suspend ਕੀਤਾ ਗਿਆ। ਆਪ ਸਰਕਾਰ ਹੁਣ ਇਹ ਦਿਖਾਣਾ ਚਾਹੁੰਦੀ ਹੈ ਕਿ ਕਾਨੂੰਨ ਵਿਵਸਥਾ ਵਿੱਚ ਕੋਈ ਸਮਝੌਤਾ ਨਹੀਂ ਹੋਵੇਗਾ ਅਤੇ ਅਪਰਾਧੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹੁਣ ਸਾਰਿਆਂ ਦੀ ਨਜ਼ਰ ਇਸ ਤੇ ਹੈ ਕਿ ਪੰਜਾਬ ਪੁਲਿਸ ਅਤੇ ਪ੍ਰਸ਼ਾਸਨ ਕਿਵੇਂ ਗੈਂਗਸਟਰ ਐਕਟੀਵਿਟੀਜ਼ ਨੂੰ ਰੋਕਣ ਲਈ ਅੱਗੇ ਕਦਮ ਚੁੱਕਦੇ ਹਨ। ਜੁੜੇ ਰਹੋ ਸਾਡੇ ਨਾਲ ਹੋਰ ਜਾਣਕਾਰੀ ਲਈ। ਪੰਜਾਬ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਹੁਣ ਵੱਡੀ ਕਾਰਵਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਗ੍ਰਾਮੀਣ SSP ਮਨਿੰਦਰ ਸਿੰਘ ਨੂੰ suspend ਕਰ ਦਿੱਤਾ ਹੈ। ਸਰਕਾਰ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਵੱਧ ਰਹੀ ਗੈਂਗਸਟਰ ਐਕਟੀਵਿਟੀਜ਼ ਦੇ ਖਿਲਾਫ ਪੁਲਿਸ ਨੇ ਸਹੀ ਤਰੀਕੇ ਨਾਲ ਐਕਸ਼ਨ ਨਹੀਂ ਲਿਆ, ਇਸ ਲਈ ਇਹ ਕਦਮ ਚੱਕਿਆ ਗਿਆ ਹੈ। ਸੀਐਮ ਮਾਨ ਨੇ ਸਾਫ਼ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਜਾਂ ਢਿਲਾਈ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਦਾ ਮੈਸੇਜ ਹੈ ਨੋ ਟੋਲਰੈਂਸ ਫॉर ਕ੍ਰਾਈਮ। ਜਾਣਕਾਰੀ ਦੇ ਮੁਤਾਬਕ ਮਨਿੰਦਰ ਸਿੰਘ ਦੇ ਇਲਾਕੇ ਵਿੱਚ ਕਈ ਗੈਂਗਸਟਰਾਂ ਦੀ ਐਕਟੀਵਿਟੀਜ਼ ਵੱਧ ਰਹੀ ਸਨ, ਪਰ ਕਾਰਵਾਈ ਧੀਮੀ ਸੀ। ਇਸੇ ਵਜ੍ਹਾ ਨਾਲ ਉਹਨਾਂ ਨੂੰ ਤਤਕਾਲ ਪ੍ਰਭਾਵ ਨਾਲ suspend ਕੀਤਾ ਗਿਆ। ਆਪ ਸਰਕਾਰ ਹੁਣ ਇਹ ਦਿਖਾਣਾ ਚਾਹੁੰਦੀ ਹੈ ਕਿ ਕਾਨੂੰਨ ਵਿਵਸਥਾ ਵਿੱਚ ਕੋਈ ਸਮਝੌਤਾ ਨਹੀਂ ਹੋਵੇਗਾ ਅਤੇ ਅਪਰਾਧੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹੁਣ ਸਾਰਿਆਂ ਦੀ ਨਜ਼ਰ ਇਸ ਤੇ ਹੈ ਕਿ ਪੰਜਾਬ ਪੁਲਿਸ ਅਤੇ ਪ੍ਰਸ਼ਾਸਨ ਕਿਵੇਂ ਗੈਂਗਸਟਰ ਐਕਟੀਵਿਟੀਜ਼ ਨੂੰ ਰੋਕਣ ਲਈ ਅੱਗੇ ਕਦਮ ਚੁੱਕਦੇ ਹਨ। ਜੁੜੇ ਰਹੋ ਸਾਡੇ ਨਾਲ ਹੋਰ ਜਾਣਕਾਰੀ ਲਈ।